ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਅਤੇ ਪੰਜਾਬ ਦੇ ਵਿੱਚ ਵੀ ਲਗਾਤਾਰ ਬਾਰਿਸ਼ ਦਾ ਜੋ ਕਹਿਰ ਹੈ ਉਹ ਜਾਰੀ ਹੈ, ਜਿਸ ਦੇ ਨਾਲ ਕਿ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਅਤੇ ਕੁਝ ਗਰੀਬ ਇ- ਅ- ਇਨਸਾਨ ਤਾਂ ਅਜਿਹੇ ਵੀ ਸਨ ਜਿਨ੍ਹਾਂ ਦੀਆਂ ਛੱਤਾਂ ਵੀ ਗਿਰ ਗਈਆਂ, ਉਹਨਾਂ ਦਾ ਜੋ ਸਹਾਰਾ ਸੀ, ਉਹਨਾਂ ਦਾ ਘਰ ਸੀ, ਉਹ ਢਹਿ ਢੇਰੀ ਹੋ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਥਲੇਸਾਂ ਵਿਖੇ ਆਏ ਹਾਂ, ਜਿੱਥੇ ਕਿ ਬਾਈ ਦਾ ਇੱਕ ਮੁਰਗੀ ਫਾਰਮ ਬਣਾਇਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜੋ ਇਹ ਮੁਰਗੀ ਫਾਰਮ ਹੈ, ਜਿਸ ਦੇ ਵਿੱਚ ਕਿ ਇਹਨਾਂ ਨੇ ਆਪਣਾ ਬਿਜ਼ਨਸ ਚਲਾ ਰੱਖਿਆ ਹੈ, ਮੁਰਗੀਆਂ ਨੂੰ ਪਾਲਦੇ ਹਨ ਅਤੇ ਫਿਰ ਉਹਨਾਂ ਨੂੰ ਵੇਚਦੇ ਹਨ। ਤਾਂ ਇਹਨਾਂ ਦਾ ਇਹ ਮੁਰਗੀ ਫਾਰਮ ਢਹਿ ਢੇਰੀ ਹੋ ਗਿਆ, ਤਿੰਨ ਤਿੰਨ ਫੁੱਟ ਹੈ ਜੋ ਪਾਣੀ ਇਸ ਦੇ ਵਿੱਚ ਵੜ ਗਿਆ ਸੀ। ਨਾਲ ਹੀ ਇਸ ਦੇ ਡਰੇਨ ਹੈ, ਡਰੇਨ ਓਵਰਫਲੋ ਹੋਈ, ਡਰੇਨ ਦੇ ਨਾਲ ਮੀਂਹ ਵੀ ਆਇਆ ਤੇ ਇਹਨਾਂ ਦਾ ਜੋ ਇੱਥੇ ਬੱਚਾ ਪਾਇਆ ਹੋਇਆ ਸੀ ਉਹ ਸਾਰਾ ਬੱਚਾ ਹੈ ਜੋ ਉਸ ਮੀਂਹ ਦੀ, ਉਸ ਡਰੇਨ ਦੀ ਓਵਰਫਲੋਇੰਗ ਦੀ ਭੇਂਟ ਚੜ ਗਿਆ। ਕਾਫੀ ਜ਼ਿਆਦਾ ਨੁਕਸਾਨ ਹੋਇਆ। ਵੀਰ ਦਾ ਗੱਲਬਾਤ ਕਰਾਂਗੇ। ਕੀ ਨਾਮ ਵੀਰੇ ਆਪਣਾ?
ਵਿਪਨ ਮੰਗਿਆ।
ਮੰਗੇ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਤੇ ਕਾਰਨ ਕੀ ਰਿਹਾ?
ਕਾਰਨ ਇਹ ਹੈ ਕਿ ਮੇਰਾ ਫਾਰਮ ਹੈ ਜਿਹੜਾ ਉਹ ਥਲੇਸਾਂ ਡਰੇਨ ਦੇ ਉੱਪਰ ਹੈ ਤੇ ਇਹਦੇ ਵਿੱਚ ਮੈਂ ਦਸ ਹਜ਼ਾਰ ਦੋ ਸੌ ਚਿਕਸ ਪਾਇਆ ਸੀਗਾ, ਜੋ ਕਿ ਪੰਦਰਾਂ ਕੁ ਦਿਨਾਂ ਦਾ ਹੋ ਗਿਆ ਸੀ। ਪਰ ਤਿੰਨ ਤਰੀਕ ਰਾਤ ਨੂੰ ਬਹੁਤ ਜ਼ਿਆਦਾ ਬਾਰਿਸ਼ ਹੋਈ। ਬਾਰਿਸ਼ ਦੇ ਵਿੱਚ ਕੀ ਹੈ, ਇਹ ਡਰੇਨ ਦਾ ਪਾਣੀ ਬਹੁਤ ਜ਼ਿਆਦਾ ਓਵਰਫਲੋ ਹੋ ਕੇ ਸਾਡੇ ਫਾਰਮਾਂ ਦੇ ਵਿੱਚ ਵੜ ਗਿਆ, ਜਿਹਦੇ ਨਾਲ ਸਾਡੇ ਕੀ ਹੈ ਪਿੱਲਰ ਦੱਬ ਗਏ, ਸ਼ੈੱਡ ਗਿਰ ਗਿਆ ਤੇ ਜਿਹੜਾ ਅੰਦਰ ਦਸ ਹਜ਼ਾਰ ਦੋ ਸੌ ਚੂਚਾ ਸੀਗਾ, ਮੌਕੇ ਤੇ ਤਾਂ ਅਸੀਂ ਆਏ ਜਦੋਂ ਪਹੁੰਚੇ ਨੌ ਹਜ਼ਾਰ ਚੂਚਾ ਉਦੋਂ ਮਰ ਚੁੱਕਿਆ ਸੀ। ਹਜ਼ਾਰ ਬਾਰਾਂ ਸੌ ਅਸੀਂ ਕੱਢਿਆ, ਪਰ ਉਹ ਵੀ ਸਾਡੇ ਤੋਂ ਬਚਾ ਨਹੀਂ ਸਕੇ ਅਸੀਂ। ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ।
ਵੀਰੇ, ਹੋਰ ਕੀ ਕੰਮ ਕਰਦੇ ਹੋ ਇਸ ਦੇ ਨਾਲ?
ਮੈਂ ਸਿਰਫ ਇੱਕ ਪੋਲਟਰੀ ਫਾਰਮ ਹੀ ਕਰਦਾ ਜੀ ਤੇ ਆਹ ਫਾਰਮ ਮੈਨੂੰ ਪੰਜ ਸਾਲ ਹੋ ਗਏ ਨੂੰ ਚਲਾਉਂਦੇ ਨੂੰ, ਪਰ ਕਦੀ ਆਈ ਜੀ ਵਿਪਤਾ ਸਾਡੇ ਤੇ ਨਹੀਂ ਸੀ ਆਈ।
ਤੁਹਾਡੇ ਨਾਲ ਹੀ ਗੰਦਾ ਨਾਲਾ ਜਾ ਰਿਹਾ, ਜਿਹੜੇ ਡਰੇਨ ਹੈ ਜਿਹੜੀ ਨਾ, ਇਹ ਵੀ ਕਾਫੀ ਓਵਰਫਲੋ ਹੋਈ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਓਵਰਫਲੋ ਹੋ ਗਿਆ ਜੀ। ਜਦੋਂ ਮੈਂ ਤੇ ਫਾਰਮ ਤੇ ਪੁੱਜਿਆ, ਜਦੋਂ ਸ਼ੈੱਡ ਗਿਰਿਆ ਤਾਂ ਮੈਨੂੰ ਆਉਣ ਨੂੰ ਵੀ ਰਸਤਾ ਨਹੀਂ ਮਿਲਿਆ, ਨਾ ਹੀ ਜਾਣ ਨੂੰ ਵਾਪਸ ਮਿਲਿਆ। ਮੈਂ ਤੇ ਪਹੁੰਚਦਾ ਗਿਆ ਕਿਉਂਕਿ ਮੇਰਾ ਨੁਕਸਾਨ ਬਹੁਤ ਵੱਡਾ ਹੋ ਰਿਹਾ ਸੀਗਾ। ਮੈਨੂੰ ਕਿਵੇਂ ਨਾ ਕਿਵੇਂ ਤਾਂ ਪਹੁੰਚਣਾ ਸੀ। ਮੈਨੂੰ ਆਪਣੀ ਜਾਨ ਦੀ ਪਰਵਾਹ ਘੱਟ ਤੇ ਜਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਸੀਗਾ, ਪਰ ਫਿਰ ਵੀ ਮੈਂ ਅਸੀਂ ਉਹਨੂੰ ਬਚਾ ਨਹੀਂ ਸਕੇ। ਇੰਨਾ ਜ਼ਿਆਦਾ ਪਾਣੀ ਆ ਗਿਆ ਕਿ ਉਹ ਸਾਰੇ ਡੁੱਬਦੇ ਤੈਰਦੇ ਸਾਰੇ ਹੀ ਮਰ ਗਏ।
ਉਸ ਟਾਈਮ ਮਨ ਤੇ ਕੀ ਬੀਤ ਰਹੀ ਸੀ ਜਦੋਂ ਆਪਾਂ ਨੇ ਇੰਨਾ ਪੈਸਾ ਲਗਾ ਕੇ ਜਵਾਕਾਂ ਵਾਂਗੂ ਪਾਲਿਆ ਹੋਇਆ ਚੂਚਾ ਮਰਿਆ ਨਾ?
ਬਸ ਉਹ ਤਾਂ ਸਾਡਾ ਕਿ ਹੰਝੂ ਹੰਝੂ, ਬਸ ਅੱਖਾਂ 'ਚ ਹੰਝੂ ਹੰਝੂ ਸੀਗੇ। ਸਾਡੇ ਕੋਲ ਕੋਈ ਚਾਰਾ ਨਹੀਂ ਸੀਗਾ, ਅਸੀਂ ਕੀ ਕਰੀਏ। ਹੁਣ ਅਸੀਂ ਇਹਨੂੰ ਕੁਦਰਤੀ ਵਾ- ਕੁਦਰਤੀ ਉਹ ਕਰੋਪੀ ਸਮਝੀਏ ਜਾਂ ਜਿਹੜਾ ਡਰੇਨ ਚੱਲ ਰਿਹਾ ਇਹ ਪ੍ਰਸ਼ਾਸਨ ਦੀ ਗਲਤੀ ਸਮਝੀਏ, ਸਾਡਾ ਇਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਦਾ ਕਹਿ ਰਿਹਾ ਗਿਆ ਸੀ ਕਿ ਨੌ ਲੱਖ ਤੋਂ ਉੱਪਰ ਵੀ ਪੈਸੇ ਲਗਾਤੇ, ਸਾਰੀਆਂ ਡਰੇਨਾਂ ਦੀ ਸਫਾਈ ਕਰਕੇ ਸਾਰੀ ਬੂਟੀ ਕੱਢ ਰੱਖੀ ਹੈ।
ਸਾਨੂੰ ਤਾਂ ਦੇਖੋ ਜੀ, ਸਾਨੂੰ ਤਾਂ ਕਿਤੇ ਦਿਖਦਾ ਨਹੀਂ ਨੌ ਲੱਖ ਲਾਇਆ ਜੀ। ਤੁਸੀਂ ਅੱਜ ਵੀ ਚਲੇ ਜਾਓ, ਹੁਣ ਕੱਲ੍ਹ ਨੂੰ ਡਰੇਨ, ਕੱਲ੍ਹ ਡਰੇਨ ਮੰਗਾ ਕੇ ਇਹਨਾਂ ਨੇ ਕੱਲ੍ਹ ਸਫਾਈ ਕਰਾਈ ਹੈ। ਜਦ ਨੁਕਸਾਨ ਹੋ ਗਿਆ ਉਸ ਤੋਂ ਬਾਅਦ ਸਫਾਈ ਸਾਡਾ ਸਾਨੂੰ ਹੁਣ ਕੀ ਬੈਨੀਫਿਟ ਮਿਲੇਗਾ ਜੀ?
ਉਸ ਤੋਂ ਪਹਿਲਾਂ ਤਾਂ ਤੁਸੀਂ ਕੋਈ ਸ਼ਿਕਾਇਤ ਕਰੀ ਸੀਗੀ ਕਿ ਅ, ਇੱਥੇ ਡਰੇਨ ਹੈ ਜੋ ਓਵਰਫਲੋ ਹੋ ਸਕਦੀ ਹੈ ਜਾਂ ਇਸ ਸਫਾਈ ਕੀਤੀ ਜਾਵੇ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਆਏ ਸਾਲ ਆਉਂਦੇ ਸੀਗੇ। ਪਿਛਲੀ ਵਾਰ ਆਏ ਸੀਗੇ, ਇਹਨਾਂ ਨੇ ਨਰੇਗਾ ਵਾਲੇ ਬੰਦੇ ਲਾ ਕੇ ਉਹ ਪੰਜਾਂ ਨਾਲ ਥੋੜ੍ਹੀ ਥੋੜ੍ਹੀ ਬੂਟੀ ਕਢਾਦੇ ਸੀ। ਉਹ ਇਸ ਵਾਰ ਇੰਨੀ ਜ਼ਿਆਦਾ ਭਰ ਗਈ ਕਿ ਚੰਗੀ ਤਰ੍ਹਾਂ ਸਫਾਈ ਨਹੀਂ ਹੋ ਸਕੀ।
ਤੁਹਾਡਾ ਤਾਂ ਫਾਰਮ ਹੀ ਕਾਫੀ ਉੱਚਾ ਹੈਗਾ।
ਫਾਰਮ ਉੱਚਾ, ਪਰ ਪਾਣੀ ਹੀ ਬਹੁਤ ਜ਼ਿਆਦਾ ਫਲੋ ਸੀਗਾ ਜੀ। ਪਾਣੀ ਹੁਣ ਵੀ ਤੁਸੀਂ ਜਾ ਕੇ ਦੇਖ ਲਓ, ਹੁਣ ਵੀ ਸੜਕਾਂ ਡੁੱਬੀਆਂ ਪਈਆਂ ਨੇ। ਅੱਜ ਦੋ ਦਿਨ ਹੋ ਗਏ ਬਾਰਿਸ਼ ਖਤਮ ਹੋਈ ਨੂੰ, ਪਰ ਫਿਰ ਵੀ ਹਾਲੇ ਵੀ ਓਵਰਫਲੋ ਚੱਲ ਰਿਹਾ। ਅੱਜ ਆ ਕੇ ਇਹਨਾਂ ਨੇ ਡਰੇਨ ਨੂੰ ਸਫਾਈ ਕਰੀ ਹੈ।
ਹਲੇ ਵੀ ਆਪਾਂ ਦੇਖ ਰਹੇ ਹਾਂ ਕਿ ਡਰੇਨ ਬਿਲਕੁਲ ਹੀ ਖੇਤਾਂ ਦੇ ਨਾਲ ਨਾਲ ਹੀ ਵਗ ਰਹੀ ਹੈ, ਕਈ ਖੇਤਾਂ ਦਾ ਪਾਣੀ ਹਲੇ ਵੀ ਜਾ ਰਿਹਾ ਹੈਗਾ।
ਬਿਲਕੁਲ ਜੀ, ਪਾਣੀ ਹਾਲੇ ਵੀ ਪੂਰਾ ਜਾ ਰਿਹਾ ਜੀ, ਆਉਣ ਨੂੰ ਰਸਤਾ ਨਹੀਂ ਹੈ ਜੀ। ਅਸੀਂ ਬੜੀ ਮੁਸ਼ੱਕਤ ਨਾਲ ਇੱਥੇ ਪਹੁੰਚਿਆ। ਮੇਰੀ ਗੱਡੀ ਖੜੀ ਹੈ, ਤਿੰਨ ਦਿਨ ਹੋ ਗਏ। ਮੈਂ ਹਾਲੇ ਆਪਣੀ ਗੱਡੀ ਵਾਪਸ ਲੈ ਕੇ ਜਾਣ ਜੋਗਾ ਹੀ ਨਹੀਂ ਹੋਇਆ ਕਿ ਇੱਥੇ ਰਸਤਾ ਨਿਕਲ ਸਕੇ।
ਵੀਰੇ, ਜੇ ਮੀਂਹ ਲਗਾਤਾਰ ਜਾਰੀ ਹੈਗਾ, ਚਲੋ ਅੱਜ ਧੁੱਪ ਨਿਕਲੀ ਹੈ, ਜੇ ਮੀਂਹ ਲਗਾਤਾਰ ਇਸ ਤਰ੍ਹਾਂ ਹੀ ਪੈਂਦਾ ਰਿਹਾ, ਕੀ ਲੱਗਦਾ ਗਾ ਕਿ ਦੁਬਾਰੇ ਫਿਰ ਪਾਣੀ ਆ ਸਕਦਾ ਇੱਥੇ?
ਬਿਲਕੁਲ ਆ ਸਕਦਾ ਹੈ, ਕਿਉਂਕਿ ਇਹ ਤਾਂ ਪਹਿਲਾਂ ਹੀ ਹੁਣ ਨੱਕੋ ਨੱਕ ਤਾਂ ਹੁਣ ਵੀ ਨਹੀਂ ਜੀ। ਤੁਸੀਂ ਹੁਣ ਵੀ ਡਰੇਨ ਦੇ ਵਿੱਚ ਜਾ ਕੇ ਦੇਖੋ ਤੇ ਸਾਰਾ ਪਾਣੀ ਫੁੱਲ ਹੈ ਜੀ। ਜੇ ਥੋੜ੍ਹਾ ਵੀ ਮੀਂਹ ਬਰਸਾਤ ਹੋ ਪੈ ਗਈ, ਸਾਡਾ ਇਸ ਤੋਂ ਵੱਧ ਵੀ ਨੁਕਸਾਨ ਹੋ ਸਕਦਾ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਕਿੰਨਾ ਬ- ਕਿੰਨਾ ਬੱਚਾ ਮਰ ਗਿਆ?
ਮੈਂ ਦਸ ਹਜ਼ਾਰ ਦੋ ਸੌ ਮੁਰਗਾ ਸੀ, ਸਾਰੇ ਮਰ ਗਏ, ਵੀਹ ਚਾਲੀ ਪੰਜਾਹ ਬਚੇ ਨੇ ਜੀ।
ਟੋਟਲ ਨੁਕਸਾਨ ਦੀ ਗੱਲ ਕੀਤੀ ਜਾਵੇ?
ਟੋਟਲ ਨੁਕਸਾਨ ਹੈ ਮੰਨ ਕੇ ਚਲੋ ਜੀ ਪੰਦਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਹੋਰ ਕੀ ਕੰਮ ਕਰਦੇ ਨਾਲ?
ਮੈਂ ਸਿਰਫ ਇਹੀ ਕਰਦਾ ਜੀ, ਮੇਰਾ ਇੱਥੇ ਫਾਰਮ ਹੀ ਚੱਲਦਾ, ਇੱਥੇ ਰੋਜੀ ਰੋਟੀ ਚੱਲਦੀ ਹੈ ਜੀ, ਘਰ ਦਾ ਰਾਸ਼ਨ ਪਾਣੀ ਸਾਰਾ ਇੱਥੇ ਚੱਲਦਾ ਜੀ।
ਫਿਰ ਬਾਰਿਸ਼ ਦੇ ਕਿਉਂਕਿ ਨੁਕਸਾਨ ਕਾਫੀ ਹੋ ਗਿਆ।
ਨਹੀਂ ਜੀ, ਬਿਲਕੁਲ ਵੀ ਨਹੀਂ, ਬਿਲਕੁਲ ਨਹੀਂ ਪਾ ਸਕਦੇ, ਕਿਉਂਕਿ ਪਾਣੀ ਇੰਨਾ ਵੜ ਗਿਆ ਜੀ, ਪਿੱਲਰ ਇਹਦੇ ਸਾਰੇ ਨੀਚੋਂ ਦੀ ਦਬ ਗਏ ਨੇ। ਇਹਨਾਂ ਦੀ ਰਿਪੇਅਰ ਹੋਏਗੀ, ਕਦੋਂ ਸੁੱਕੇਗਾ ਜੀ, ਤਾਂ ਹਾਲੇ ਮੁਸ਼ਕਿਲ ਹੈ ਕਿ ਮੈਂ ਦੁਬਾਰਾ ਕੰਮ ਜਲਦੀ ਸਟਾਰਟ ਕਰ ਸਕਾਂਗਾ।
ਹੁਣ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਹੈ ਜੀ, ਸਾਨੂੰ ਤਾਂ ਵੱਧ ਤੋਂ ਵੱਧ ਸਾਡੀ ਸਹਾਇਤਾ ਕੀਤੀ ਜਾਵੇ, ਜੋ ਸਾਡਾ ਨੁਕਸਾਨ ਹੈ ਉਹ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਅਸੀਂ ਦੁਬਾਰਾ ਅਸੀਂ ਕੰਮ ਸ਼ੁਰੂ ਕਰ ਸਕੀਏ ਤੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰ ਸਕੀਏ।
ਡਰੇਨ ਦੀ ਸਫਾਈ ਦੁਬਾਰੇ ਫਿਰ ਅਸੀਂ ਅਪੀਲ ਕਰਨਾ ਚਾਹਾਂਗੇ ਕਿ ਇੱਕ ਵਾਰ ਡਰੇਨ ਨੂੰ ਫਿਰ ਤੋਂ ਸਫਾ ਸਾਫ਼ ਕਰਾਇਆ ਜਾਵੇ, ਕਿਉਂਕਿ ਜੇ ਇੱਥੇ ਫਿਰ ਮੀਂਹ ਪੈਂਦਾ ਹੈ ਤਾਂ ਇਹ ਡਰੇਨ ਹੈ ਜੋ ਫਿਲਹਾਲ ਤਾਂ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਇਸ ਦਾ ਫਿਲਹਾਲ ਵੀ ਕਈ ਅਸੀਂ ਦੇਖ ਕੇ ਆਏਂਗੇ ਕਿ ਖੇਤਾਂ ਦੇ ਵਿੱਚ ਪਾਣੀ ਇਸ ਦਾ ਲਗਾਤਾਰ ਹਲੇ ਵੀ ਜਾ ਰਿਹਾ ਹੈ। ਤਾਂ ਪ੍ਰਸ਼ਾਸਨ ਅੱਗੇ ਇਹਨਾਂ ਨੇ ਹੁਣ ਵੀ ਮਦਦ ਦੀ ਗੁਹਾਰ ਲਗਾਈ ਹੈ ਕਿ ਇਸ ਡਰੇਨ ਨੂੰ ਚੰਗੀ ਤਰ੍ਹਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਫ਼ ਕੀਤਾ ਜਾਵੇ, ਤਾਂ ਜੋ ਦੁਬਾਰੇ ਮੀਂਹ ਪੈਂਦਾ ਗਾ ਤਾਂ ਇਹਨਾਂ ਦਾ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਹਲੇ ਜੋ ਇਹ ਰਿਪੇਅਰ ਹੈ ਹਲੇ ਵੀ ਸੰਭਵ ਨਹੀਂ, ਕਿਉਂਕਿ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਿਆ ਹੈ। ਤੇ ਹਲੇ ਬਾਈ ਜੀ ਨੇ ਪ੍ਰਸ਼ਾਸਨ ਅੱਗੇ ਇੱਕ ਗੁਹਾਰ ਲਗਾਈ। ਵੀਰ ਸਾਡੇ ਨਾਲ ਅ, ਇੱਥੇ ਮੌਜੂਦ ਹੈ ਜਿਸ ਦਾ ਕਿ ਕਿ ਹੋਰ ਪਾਸੇ ਫਾਰਮ ਹੈ ਤੇ ਇਹਨਾਂ ਦਾ ਵੀ ਅਸੀਂ ਦੇਖ ਕੇ ਆਏਂਗੇ ਕਿ ਉੱਥੇ ਡਰੇਨ ਨਾ ਲੰਘ ਰਹੀ ਹੈ ਤੇ ਉਸ ਦੀ ਓਵਰਫਲੋਇੰਗ ਦੇ ਕਾਰਨ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੈ ਤੇ ਇਹਨਾਂ ਦਾ ਫਾਰਮ ਵੀ ਢਹਿ ਢੇਰੀ ਹੋ ਗਿਆ। ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਬਾਈ ਜੀ।
ਦਿਲਪ੍ਰੀਤ ਜੀ, ਕਿੱਥੇ ਹੈ ਆਪਣਾ ਫਾਰਮ?
ਆਪਣਾ ਫਾਰਮ ਜੀ ਜਦੋਂ ਬਾਲੀਆਂ ਥਾਣੇ ਤੋਂ ਦੇਹ ਕਲਾਂ ਨੂੰ ਆਉਂਦਾ ਜੀ, ਜਿਹੜਾ ਉਹ ਡਰੇਨ ਆ, ਉਹ ਡਰੇਨ ਦੇ ਨਾਲ ਹੀ ਤੇ ਫਾਰਮ ਆ ਜੀ ਆਪਣਾ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਵੀਰੇ? ਕਦੋਂ ਤੋਂ ਕੰਮ ਕਰ ਰਹੇ ਹੋ?
ਮੈਂ ਸਰ ਦੋ ਹਜ਼ਾਰ ਸੋਲਾਂ ਤੋਂ ਕੰਮ ਕਰ ਰਿਹਾ ਪੋਲਟਰੀ ਫਾਰਮ ਦਾ ਜੀ। ਮੈਂ ਬੜੇ ਮਿਹਨਤ ਨਾਲ ਫਾਰਮ ਦਾ ਕੰਮ ਸਟਾਰਟ ਕਰਿਆ ਸੀ, ਬਹੁਤ ਕਰਜ਼ਾ ਚੱਕ ਕੇ ਜੀ, ਠੀਕ ਹੈ। ਮੈਂ ਐਸਸੀ ਪਰਿਵਾਰ ਨੂੰ ਬਿਲੋਂਗ ਕਰਦਾ।
ਇਹ ਜਿਹੜਾ ਫਾਰਮ ਹੈ ਜੀ, ਇਹ ਬਹੁਤ ਜ਼ਿਆਦਾ ਕਿਸੇ ਲੋਨ ਕਰਾ ਉਹ ਕਰਕੇ ਫਾਰਮ ਪਾਇਆ ਸੀ। ਮੇਰਾ ਪੰਜ ਹਜ਼ਾਰ ਚੂਚਾ ਮਰ ਗਿਆ ਜੀ, ਮੇਰਾ ਸਾਰਾ ਫਾਰਮ ਗੇੜਾ ਖਾ ਗਿਆ ਜੀ, ਨਾਲ ਕਮਰੇ ਕੁਮਰੇ ਸਭ ਤਰੇੜਾਂ ਖਾ ਗਈਆਂ। ਇੱਕ ਡਰੇਨ ਦੀ ਨਲਾਇਕੀ ਨਾਲ ਮੇਰੇ ਫਾਰਮ ਦਾ ਨੁਕਸਾਨ ਹੋਇਆ, ਕਿਉਂਕਿ ਤਿੰਨ ਤਿੰਨ ਫੁੱਟ ਪਾਣੀ ਚੱਲਦਾ ਸੀ। ਜਿਹੜੀ ਉੱਥੇ ਬੂਟੇ ਸੀ ਪ੍ਰਸ਼ਾਸਨ ਨੇ ਉਹ ਵੀ ਫਾਰਮ ਡਿੱਗਣ ਤੋਂ ਬਾਅਦ, ਖੇਤਾਂ 'ਚੋਂ ਆਉਣ ਤੋਂ ਬਾਅਦ ਪਾਣੀ ਫਿਰ ਕਿਤੇ ਜਾ ਕੇ ਉਹ ਵੀ ਲੋਕਾਂ ਨੇ ਸਾਫ਼ ਕਰੀ ਆ, ਉੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ ਜੀ।
ਜੇ ਦੁਬਾਰੇ ਮੀਂਹ ਆਵੇ ਆਵੇਗਾ ਤਾਂ ਲੱਗਦਾ ਗਾ ਕਿ ਹੁਣ ਹੁਣ ਪਾਣੀ ਨਹੀਂ ਆਊ ਡਰੇਨ ਚੋਂ?
ਉਹਦਾ ਸਾਰਾ ਪਾਣੀ ਤਾਂ ਕੋਈ ਰੋਕ ਹੀ ਨਹੀਂ ਸਕਦਾ, ਪਾਣੀ ਤਾਂ ਦੁਬਾਰੇ ਆਊਗਾ ਹੀ ਆਊਗਾ ਜੀ, ਕਿਉਂਕਿ ਸਫਾਈ ਹਾਲੇ ਤੱਕ ਨਹੀਂ ਉੱਥੇ ਹੋਈ ਜੀ। ਤੁਸੀਂ ਜਾ ਕੇ ਉੱਥੇ ਲਾਈਵ ਦੇਖ ਸਕਦੇ ਹੋ। ਜੇ
ਪ੍ਰਸ਼ਾਸਨ ਤਾਂ ਕਹਿੰਦਾ ਅਸੀਂ ਨੇ ਨੌ ਲੱਖ ਰੁਪਏ ਲਗਾਤਾ, ਲੱਖਾਂ ਰੁਪਏ ਲਗਾਤੇ ਵੀ ਸਫਾਈ ਕਰਾਤੀ ਪੂਰੀ, ਵੀ ਹੁਣ ਬਿਲਕੁਲ ਠੀਕ ਹੈ।
ਉਹ ਤਾਂ ਕਾਗਜ਼ਾਂ 'ਚ ਹੋ ਗਈ ਸਫਾਈ ਜੀ, ਪ੍ਰਸ਼ਾਸਨ ਦੇ ਕਾਗਜ਼ਾਂ 'ਚ ਸਫਾਈ ਹੋ ਗਈ। ਜੇ ਸਫਾਈ ਹੋਈ ਹੁੰਦੀ ਤਾਂ ਫਿਰ ਪਾਣੀ ਓਵਰਫਲੋ ਨਾ ਹੁੰਦਾ ਜੀ। ਜੇ ਸਫਾਈ ਹੋਈ ਹੁੰਦੀ ਨਾ, ਪਾਣੀ ਓਵਰਫਲੋ ਨਾ ਹੁੰਦਾ ਜੀ।
ਫਿਰ ਲੇਬਰ ਵੀ ਪੈ ਰਹੀ ਹੋਣੀ ਹੁਣ।
ਲੇਬਰ ਜੀ, ਮੇਰਾ ਤਾਂ ਸ਼ੈੱਡ ਪੂਰਾ ਗੇੜਾ ਖਾ ਗਿਆ ਜੀ। ਉਹ ਲਾਈਵ ਜਾ ਕੇ ਬੰਦਾ ਉੱਥੇ ਚੈੱਕ ਕਰ ਸਕਦੇ ਨੇ। ਸਾਰੇ ਇੱਕ ਪਰਲੀ ਦੀਵਾਰ ਸਾਰੀ ਦੋ ਸੌ ਫੁੱਟ ਦੀਵਾਰ ਉਹ ਛੱਡ ਗਈ ਜੀ ਥੱਲੋਂ, ਪਿੱਲਰ ਸਾਰੇ ਛੱਡ ਗਏ।
ਜੇ ਡਰੇਨ ਦੀ ਸਫਾਈ ਟਾਈਮ ਤਾਂ ਹੋਈ ਹੁੰਦੀ, ਲੱਗਦਾ ਹੈਗਾ ਫਿਰ ਨੁਕਸਾਨ ਆਉਂਦਾ।
ਫਿਰ ਮੇਰਾ ਗਰੀਬ ਬੰਦਾ ਬਚ ਜਾਂਦਾ ਜੀ।
ਹੁਣ ਕੀ ਅਹ, ਗੁਹਾਰ ਲਾਉਣਾ ਚਾਹੋਗੇ ਸਰਕਾਰ ਨੂੰ?
ਆਪਾਂ ਤਾਂ ਸਰਕਾਰ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਨਾ ਚਾਹੁੰਦੇ ਜੀ, ਜਿਹੜਾ ਕੋਈ ਸਾਨੂੰ ਸਾਡੀ ਮਦਦ ਹੋ ਸਕਦੀ ਹੈ ਉਹ ਕਰੀ ਜਾਵੇ, ਕਿਉਂਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਕਮਾ ਦੇ ਜੀ। ਤੁਹਾਨੂੰ ਇੱਕ ਵਾਰ ਫੇਰ ਤੋਂ ਤਸਵੀਰਾਂ ਵਿਖਾਉਣਾ ਚਾਹਾਂਗੇ ਉਸ ਪੋਲਟਰੀ ਫਾਰਮ ਦੀਆਂ, ਜਿੱਥੇ ਕਿ ਕਾਫੀ ਤੁਸੀਂ ਦੇਖ ਸਕਦੇ ਹੋ ਕਿ ਨੁਕਸਾਨ ਹੋਇਆ ਤੇ ਬੱਚੇ ਹਲੇ ਵੀ ਜਿਉਂਦੇ ਨੇ, ਇਹਦੇ ਨੀਚੇ ਦਬੇ ਹੋਏ ਹਨ ਤੇ ਤਾਂ ਹੀ ਇੱਥੇ ਬਹੁਤ ਜ਼ਿਆਦਾ ਬਦਬੂ ਮਾਰ ਰਹੀ ਹੈ। ਅ, ਹੋਰ ਵੀਰ ਵੀ ਮੌਜੂਦ ਹੈ, ਇਹਨਾਂ ਦਾ ਵੀ ਪੋਲਟਰੀ ਫਾਰਮ ਹੈ ਤੇ ਇਹਨਾਂ ਦੇ ਮਿੱਤਰ ਨੇ, ਇਹਨਾਂ ਦਾ ਹਾਲ ਚਾਲ ਪੁੱਛਣ ਆਏ ਨੇ। ਕੀ ਨਾਮ ਹੈ ਆਪਣਾ?
ਜਸਵੀਰ ਸਿੰਘ ਜੀ।
ਤੁਸੀਂ ਵੀ ਇਹੀ ਕੰਮ ਕਰਦੇ ਹੋ?
ਹਾਂਜੀ, ਮੈਂ ਵੀ ਪੋਲਟਰੀ ਫਾਰਮ ਦਾ ਹੀ ਕਰਦਾ।
ਕਿੱਥੇ ਹੈ ਆਪਣਾ ਫਾਰਮ?
ਮੇਰਾ ਫਾਰਮ ਪੁੰਨਾ ਵਾਲੀ।
ਪੁੰਨਾ ਆਪਣਾ ਤਾਂ ਬਚਾਅ ਰਹੀ ਕਿਰਪਾ ਕਰੋ ਤਾਂ।
ਹਾਂਜੀ ਹਾਂਜੀ, ਆਪਣਾ ਬਚਾ ਰਿਹਾ।
ਤੁਹਾਡਾ ਤਾਂ ਬਚਾਓ ਰਹਿ ਗਿਆ, ਕੋਈ ਕੋਲੇ ਡਰੇਨ ਨਹੀਂ ਹੋਣੀ।
ਹਾਂ, ਐਕਚੁਅਲੀ ਪਤਾ ਕੀ ਹੈ, ਜ਼ਿਆਦਾ ਨੁਕਸਾਨ ਹੀ ਇਹ ਡਰੇਨ ਕਰਕੇ ਹੋਇਆ ਜੀ।
ਡਰੇਨਾਂ ਕਰਕੇ ਹੋਇਆ।
ਇਹ ਦੋਨੇ ਫਾਰਮ ਜਿਹੜੇ ਡਰੇਨ ਦੇ ਉੱਪਰ ਸੀ, ਦਿਲਪ੍ਰੀਤ ਦਾ ਵੀ, ਇਹਦਾ ਵਿਪਨ ਦਾ ਵੀ, ਉਹ ਡਰੇਨ ਦੀ ਪ੍ਰੋਪਰ ਸਫਾਈ ਨਾ ਹੋਣ ਕਰਕੇ ਹੀ ਇਹ ਸਾਰਾ ਭਾਣਾ ਵਰਤਿਆ ਜੀ। ਇਹਨਾਂ ਦਾ ਤਾਂ ਬਹੁਤ ਵੱਡਾ ਨੁਕਸਾਨ ਆ ਜੀ। ਅੱਜ ਇਹ ਤਾਂ ਘਰੋਂ ਬੇਘਰ ਹੋ ਗਏ ਜੀ। ਕਿਵੇਂ ਆਪਦੇ ਬੱਚੇ ਪੜ੍ਹਾਉਣਗੇ, ਕਿਵੇਂ ਆਪਦਾ ਕਬੀਲਦਾਰੀ ਤੋਰਨਗੇ? ਇਹ ਤਾਂ ਹੁਣ ਸਰਕਾਰ ਨੂੰ ਤਾਂ ਆਪਾਂ ਇਹੀ ਅਰਜ਼ ਕਰ ਸਕਦੇ ਹਾਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਦੁਬਾਰੇ ਜੋ ਇਹ ਪੈਰਾਂ ਸਿਰ ਖੜ੍ਹੇ ਹੋ ਸਕਣ।
ਜੀ ਬਿਲਕੁਲ, ਇਸ ਸਾਡਾ ਇਹਨਾਂ ਦਾ ਜੋ ਪਤਾ ਲੈਣ, ਇਹ ਵੀ ਇਹੀ ਪੋਲਟਰੀ ਦਾ ਕੰਮ ਕਰਦੇ ਹਨ। ਨੁਕਸਾਨ ਜ਼ਿਆਦਾਤਰ ਉੱਥੇ ਉਸ ਪਾਸੇ ਹੋਇਆ ਜਿੱਥੇ ਕਿ ਡਰੇਨਾਂ ਲੰਘਦੀਆਂ ਹਨ। ਡਰੇਨਾਂ ਦੀ ਪ੍ਰੋਪਰ ਸਫਾਈ ਨਾ ਹੋਣ ਕਾਰਨ ਜੋ ਇਹ ਸਾਰਾ ਘਟਨਾਕ੍ਰਮ ਹੋਇਆ ਤੇ ਇਹਨਾਂ ਦਾ ਨੁਕਸਾਨ ਹੋਇਆ ਕਾਫੀ। ਦੱਸ ਰਹੇ ਨੇ ਕਿ ਵੀਰ ਜੀ ਦੋ ਤਿੰਨ ਸਾਲ ਹੈ ਜੋ ਇਸ ਦੀ ਭਰਪਾਈ ਨਹੀਂ ਕਰ ਪਾਣਗੇ ਅਤੇ ਛੇਤੀ ਛੇਤੀ ਹਲੇ ਕੰਮ ਵੀ ਨਹੀਂ ਸਟਾਰਟ ਕਰ ਸਕਦੇ ਕਿਉਂਕਿ ਸਲਾਬਿਆ ਪਿਆ ਹੈ।
ਸਲਾਬ ਦੇ ਵਿੱਚ ਵੀ ਜੇ ਮਾਲ ਪਾਉਂਦੇ ਨੇ ਇਸ ਨੂੰ ਠੀਕ ਕਰਕੇ ਤਾਂ ਫਿਰ ਵੀ ਬਿਮਾਰੀ ਆਉਣ ਦਾ ਖਤਰਾ ਲਗਾਤਾਰ ਬਣਿਆ ਰਹਿੰਦਾ ਹੈ। ਅਤੇ ਇਹ ਹੁਣ ਵੀ ਦੱਸ ਰਹੇ ਨੇ ਕਿ ਹੁਣ ਵੀ ਬੂਟੀ ਹੈ ਡਰੇਨ ਦੇ ਉੱਪਰ ਹਲੇ ਵੀ, ਜੇ ਮੀਂਹ ਪੈ ਜਾਵੇਗਾ ਤਾਂ ਇਹ ਡਰੇਨ ਫਿਰ ਓਵਰਫਲੋ ਹੋਵੇਗੀ ਤੇ ਫਿਰ ਇਹਨਾਂ ਦੇ ਪੋਲਟਰੀ ਫਾਰਮਾਂ ਦੇ ਵਿੱਚ ਪਾਣੀ ਵੜੇਗਾ। ਤਾਂ ਸਰਕਾਰ ਅੱਗੇ ਇਹਨਾਂ ਨੇ ਇੱਕਦਮ ਅਮ, ਅ, ਬੇਨਤੀ ਕੀਤੀ ਹੈ ਕਿ ਇਸ ਡਰੇਨ ਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ ਤਾਂ ਜੋ ਅੱਗੇ ਤੋਂ ਵੀ ਇਹ ਕੰਮਕਾਰ ਕਰਦੇ ਰਹਿਣ ਅਤੇ ਹੁਣ ਇਹ ਕਾਫੀ ਲੰਬਾ ਸਮਾਂ ਅ, ਨਹੀਂ ਉੱਠ ਸਕਦੇ। ਤਾਂ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਸਾਡੀ ਮਦਦ ਕੀਤੀ ਜਾਵੇ, ਸਾਡੀ ਜੋ ਸਾਡਾ ਨੁਕਸਾਨ ਹੈ ਉਸਦੀ ਭਰਪਾਈ ਕੀਤੀ ਜਾਵੇ ਤਾਂ ਜੋ ਇਹ ਆਪਣਾ ਗੁਜ਼ਰ ਬਸਰ ਕਰ ਸਕਣ, ਕਿਉਂਕਿ ਸਿਰਫ ਇਹੀ ਜੋ ਹੈ ਪੋਲਟਰੀ ਦਾ ਕੰਮ ਹੀ ਕਰਦੇ ਹਨ।